ਪ੍ਰਧਾਨ ਜੀ, ਜੋ ਕੱਲ੍ਹ ਬਟਾਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਰੇਸ਼ ਕੁਮਾਰ ਅ, ਹਲਕਾ ਇੰਚਾਰਜ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਰੱਖੀ ਸੀ ਤੇ ਰੈਲੀ ਦਾ ਅ, ਰੂਪ ਧਾਰਨ ਕੀਤਾ, ਬਹੁਤ ਵੱਡੀ ਰੈਲੀ ਹੋਈ ਔਰ ਕਾਫੀ ਚਰਚੇ ਨੇ। ਕਿਵੇਂ ਦੇਖਦੇ ਹੋ ਜਿਹੜੀ ਡ- ਡਾਕਟਰ ਦਲਜੀਤ ਸਿੰਘ ਚੀਮਾ ਦੀ ਚੋਣ ਮੁਹਿੰਮ?
ਕੱਲ੍ਹ ਦੀ ਰੈਲੀ ਜਿਹੜੀ ਹੈ ਵਰਕਰ ਮੀਟਿੰਗ ਸੀ ਇਲਾਕੇ ਦੀ, ਔਰ ਉਸ ਦੇ ਅੰਦਰ ਲੋਕਾਂ ਦਾ ਜਿਸ ਰੈਲੀ ਦੇ ਰੂਪ 'ਚ ਬਦਲਣ ਦੀ ਗੱਲ ਕਰਦੇ ਹੋ, ਉਹ ਲੋਕਾਂ ਨੇ ਆਮ ਸਰਕਾਰ ਪਾਰਟੀ ਦੀ ਸਰਕਾਰ ਦੀ ਨੀਤੀਆਂ ਦੇ ਖਿਲਾਫ ਔਰ ਕਾਂਗਰਸ ਦੇ ਪਿਛਲੇ ਪੰਜ ਸਾਲਾਂ ਦੇ ਜਿਹੜਾ ਸ਼ਾਸਨ ਸੀ, ਜਿਹਨਾਂ ਗੁਟਕਾ ਸਾਹਿਬ ਫੜ ਕੇ ਸਹੁੰਆਂ ਖਾਧੀਆਂ ਸੀ, ਔਰ ਕਿਉਂਕਿ ਭਾਰਤੀ ਜਨਤਾ ਪਾਰਟੀ ਵੀ ਪੰਜਾਬ 'ਚ ਆਪਣਾ ਮੁੱਦਿਆਂ ਦੇ ਆਧਾਰ 'ਤੇ ਆਪਣਾ ਆਧਾਰ ਖੋ ਚੁੱਕੀ ਆ, ਚਾਹੇ ਉਹ ਕਿਸਾਨੀ ਦਾ ਮਸਲਾ ਹੋਏ, ਚਾਹੇ ਉਹ ਵਪਾਰੀਆਂ ਦਾ ਮਸਲਾ ਹੋਏ, ਚਾਹੇ ਉਹ ਜੀ ਐਸ ਟੀ ਦਾ ਮਸਲਾ ਹੋਏ, ਆਮ ਮਜ਼ਦੂਰ, ਦਲਿਤ, ਸਾਰੇ ਵਰਗ ਜਿਹੜੇ ਆ ਆਮ ਪਾਰਟੀ ਸਰਕਾਰ ਤੋਂ ਦੁਖੀ। ਜਿਹੜਾ ਗੁੰਮਰਾਹ ਕਰਕੇ ਇਹਨਾਂ ਨੇ ਵੋਟਾਂ ਲਈਆਂ ਸੀ, ਬੀਬੀਆਂ ਭੈਣਾਂ ਮੇਰੀਆਂ ਅੱਜ ਵੀ ਜਿਹੜਾ ਹਜ਼ਾਰ ਹਜ਼ਾਰ ਦਾ ਵਾਅਦਾ ਕੀਤਾ ਸੀ ਉਹ ਉਡੀਕਣ ਡਈਆਂ। ਤੇ ਲੋਕ ਜਿਹੜਾ ਪੰਜਾਬ ਦੇ ਅੰਦਰ ਵਾਤਾਵਰਨ ਦਹਿਸ਼ਤ ਦਾ ਬਣਿਆ, ਉਸ ਵਾਤਾਵਰਨ ਤੋਂ ਵੀ ਵਪਾਰੀ ਖਫਾ, ਕਿਉਂਕਿ ਐਸਾ ਜਿਹੜਾ ਪੰਜਾਬ ਦਾ ਵਾਤਾਵਰਨ ਆ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਮਾਝੇ ਦੇ ਜਰਨੈਲ ਵਿਕਰਮਜੀਤ ਸਿੰਘ ਜੀ ਮਜੀਠੀਆ, ਜਿਨ੍ਹਾਂ ਨੇ ਹਮੇਸ਼ਾ ਪੰਜਾਬੀਆਂ ਦੀ ਆਵਾਜ਼ ਨੂੰ ਬੁਲੰਦ ਕੀਤਾ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ, ਪੰਜਾਬੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ, ਵਪਾਰ ਦੀ ਗੱਲ ਕੀਤੀ ਹੈ, ਚਾਹੇ ਉਹ ਲਾਂਘਾ ਖੋਲ੍ਹਣ ਦੀ ਗੱਲ ਹੋਵੇ ਕਰ ਆਪਣਾ ਅਟਾਰੀ ਬਾਰਡਰ ਦਾ, ਜਿਹਦੇ ਨਾਲ ਬੜਾ ਵੱਡਾ ਵਪਾਰ ਮਿਲਦਾ, ਔਰ ਨਿਧੜਕ ਹੋ ਕੇ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ, ਚਾਹੇ ਉਹ ਨਸ਼ੇ ਦੇ ਉੱਤੇ ਹੋਵੇ, ਚਾਹੇ ਉਹ ਵਪਾਰ ਦੇ ਉੱਤੇ ਹੋਵੇ, ਚਾਹੇ ਉਹ ਕਿਸੇ ਵੀ ਕਰਪਸ਼ਨ ਦੇ ਇਲਾਵਾ ਜੋ ਠੱਗੀਆਂ ਠੋਰੀਆਂ ਦੇ ਉੱਤੇ ਉਹ ਖੁੱਲ੍ਹ ਕੇ ਆਪਣੀ ਬੇਬਾਕ ਰਾਏ ਰੱਖਦੇ। ਔਰ ਮੈਂ ਤਾਂ ਇਹ ਵੀ ਗੱਲ ਕਹੂੰਗਾ ਕਿ ਕੋਈ ਸਰਕਾਰ ਜਦੋਂ ਸਮਾਂ ਹੁੰਦਾ ਨਾ ਤੇ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ ਉਹ ਕੋਈ ਵੀ ਬਿਆਨਬਾਜ਼ੀ ਕਰਨ ਤੋਂ ਬਚਦੀਆਂ ਨੇ, ਕਿਉਂਕਿ ਉਹਨਾਂ ਨੂੰ ਆਪਣਾ ਡਰ ਸਤਾਉਂਦਾ ਕਿਤੇ ਵਿਜੀਲੈਂਸ ਆਜੂ ਜਾਂ ਕੋਈ ਹੋਰ ਸਾਡੇ ਅਦਾਰੇ ਆ ਜਾਣਗੇ ਤਾਂ ਉਹ ਸਾਨੂੰ ਤੰਗ ਕਰੂਗੀ। ਮੈਂ ਆਪਣੇ ਮਹਿਸੂਸ ਕਰਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਕੱਢੀ। ਸਰਕਾਰ ਦਾ ਸਮਾਂ ਤਿੰਨ ਸਾਲ ਬਾਕੀ ਸੀ ਔਰ ਉਹਨਾਂ ਦੇ ਅੰਦਰ ਲੋਕਾਂ ਦਾ ਇੱਕ ਭਾਰੀ ਜਨ ਸਮਰਥਨ ਉੱਭਰ ਕੇ ਆਇਆ। ਉਹ ਰੈਲੀਆਂ ਦੇ ਰੂਪ 'ਚ ਵੱਡੀਆਂ ਵੱਡੀਆਂ ਦੇ ਵਿੱਚ ਜਿੱਧਰੋਂ ਜਾਂਦੇ ਨੇ, ਲੋਕ ਉਹਨਾਂ ਦੇ ਹੱਕ 'ਚ ਨਿੱਤਰ ਕੇ ਆਏ। ਕਿਉਂ ਨਿੱਤਰ ਕੇ ਆਏ ਹੈ ਕਿ ਉਹਨਾਂ ਨੇ ਦੋ ਸਾਲ ਦੀਆਂ ਠੱਗੀਆਂ ਜਿਹੜੀਆਂ ਨੇ, ਦੋ ਸਾਲ ਦੇ ਕੁਸ਼ਾਸਨ ਦੇ ਅੰਦਰ ਮਾਰ ਖਾਧੀ ਔਰ ਲੋਕ ਇਸ ਕਰਕੇ ਉਸ ਮੀਟਿੰਗ ਵਰਕਰ 'ਚ ਜਿਹਨੂੰ ਕਿਸੇ ਕੋਲੋਂ ਵੀ ਪਤਾ ਲੱਗਾ, ਉਹ ਸਭ ਉਸ ਮੀਟਿੰਗ ਦੇ ਅੰਦਰ ਆਪਣੇ ਆਪ ਬੜੇ ਪਿਆਰ ਦੇ ਨਾਲ ਪਹੁੰਚੇ। ਮੈਂ ਉਹਨਾਂ ਲੋਕਾਂ ਦਾ ਧੰਨਵਾਦੀ ਵੀ ਹੈ ਵੀ ਜਿਹੜੇ ਉੱਥੇ ਮੀਟਿੰਗ 'ਚ ਐਡੇ ਵੱਡੇ ਰੂਪ 'ਚ ਆਏ। ਦੂਸਰਾ ਮੈਂ ਕਹਾਂਗਾ ਕਿ ਜਿਹੜੀ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਮਜੀਠੀਆ ਸਾਹਿਬ ਨੇ ਜ਼ਿੰਮੇਵਾਰੀ ਸੌਂਪੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਦੇ ਨਾਂ 'ਤੇ, ਮੈਂ ਅੱਜ ਦਾ ਨਹੀਂ, ਬੜੇ ਸਮੇਂ ਲੰਬੇ ਸਮੇਂ ਤੋਂ ਖਾਸ ਕਰਕੇ ਬਟਾਲੇ ਦੇ ਲੋਕਾਂ ਦੇ ਅੰਦਰ ਲੋਕਾਂ ਦੇ ਵਿੱਚ ਆਪਣਾ ਕੰਮ ਦੇ ਨਾਂ 'ਤੇ ਜਾਣਿਆ ਜਾਂਦਾ। ਮੈਂ ਕਦੀ ਕਿਸੇ ਨਾਲ ਝੂਠ ਬੋਲ ਕੇ ਨਹੀਂ, ਪਰ ਸਿੱਧੀ ਸਿੱਧੀ ਗੱਲ ਕਹਿ ਕੇ ਲੋਕਾਂ ਦੇ ਕੰਮ ਦਿਨ ਰਾਤ ਮਿਹਨਤ ਕਰਕੇ ਕਰਦਾ। ਮੈਂ ਸਮਝਦਾ ਉਸ ਗੱਲ ਦਾ ਵੀ ਹੁੰਗਾਰਾ ਕਿ ਲੋਕ ਮਹਿਸੂਸ ਕਰਦੇ ਨੇ ਕਿ ਕੱਲ੍ਹ ਨੂੰ ਕੰਮ ਪੈਣ 'ਤੇ ਵਿਅਕਤੀ ਕਿਹੜਾ ਵਾ ਜਿਹੜਾ ਸਾਡੀ ਗੱਲ ਬਾਂਹ ਫੜ ਸਕੇ। ਬਟਾਲੇ ਦੇ ਲੋਕ ਇਹ ਮਹਿਸੂਸ ਕਰਦੇ ਨੇ ਵੀ ਅੱਜ ਬਾਕੀ ਪਾਰਟੀਆਂ ਦਾ ਕੋਈ ਲੀਡਰ ਨਜ਼ਰ ਨਹੀਂ ਆਉਂਦਾ। ਬਾਜਵਾ ਸਾਹਿਬ ਨੇ ਵੀ ਇੱਥੇ ਮੇਅਰ ਬਿਠਾਇਆ, ਉਹ ਆਪ ਕਹਿੰਦੇ ਨੇ ਜਿਹੜਾ ਮੇਅਰ ਆ ਵੱਡੇ ਬਹੁਮਤ ਵਾਲਾ, ਉਹ ਕਹਿੰਦਾ ਕਿ ਮੇਰੀ ਸੁਣੀ ਨਹੀਂ ਜਾਂਦੀ, ਐਮ ਐਲ ਏ ਮੇਰੀ ਚੱਲਣ ਨਹੀਂ ਦਿੰਦਾ। ਐਮ ਐਲ ਏ ਕੋਈ ਕੰਮ ਕਰਕੇ ਸਾਹਮਣੇ ਲਿਆਇਆ ਨਹੀਂ। ਪਰ ਹੈਰਾਨੀ ਦੀ ਗੱਲ ਹੈ ਵੀ ਲੋਕ ਜਿਹੜੇ ਅਜੇ ਵੀ ਮਹਿਸੂਸ ਕਰਦੇ ਹੋਏ ਠੱਗੇ ਗਏ ਆ, ਚਾਹੇ ਉਹਦੇ 'ਚ ਕਿਸੇ ਤਰ੍ਹਾਂ ਦੇ ਰੂਪ 'ਚ ਵੀ ਲਾਰੇ ਵਾਅਦੇ ਲਾਏ ਹੋਣ, ਅੱਜ ਲੋਕ ਇਸ ਕਰਕੇ ਵੀ ਸਾਡੀ ਅਕਾਲੀ ਦਲ ਦੀ ਰੈਲੀ 'ਚ ਜ਼ਿਆਦਾ ਉੱਭਰ ਕੇ ਆ ਰਹੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਭਾਵੇਂ ਅੱਜ ਦੁਨੀਆ 'ਚ ਨਹੀਂ ਰਹੇ, ਅੱਜ ਉਹਨਾਂ ਦੀਆਂ ਯਾਦਾਂ ਲੋਕਾਂ ਦੇ ਮਨ 'ਚ ਬਾਰ-ਬਾਰ ਘੁੰਮ ਕੇ ਆ ਰਹੇ, ਚਾਹੇ ਉਹ ਸ਼ਗਨ ਸਕੀਮ ਦੇ ਰੂਪ 'ਚ ਹੋਵੇ, ਚਾਹੇ ਉਹ ਆਟੇ ਦਾਲ ਦੇ ਸਕੀਮ 'ਚ ਰੂਪ 'ਚ ਹੋਵੇ, ਚਾਹੇ ਉਹ ਪੈਨਸ਼ਨ ਦੇ ਰੂਪ 'ਚ ਹੋਵੇ, ਚਾਹੇ ਉਹ ਮਾਈ ਭਾਗੋ ਸਕੀਮ 'ਚ ਹੋਵੇ, ਚਾਹੇ ਬੱਚਿਆਂ ਦੀ ਫ੍ਰੀ ਐਜੂਕੇਸ਼ਨ ਹੋਵੇ। ਇਸ ਤੋਂ ਇਲਾਵਾ ਜਿੰਨੀਆਂ ਪੰਜਾਬ ਦੇ ਅੰਦਰ ਡਿਵੈਲਪਮੈਂਟ ਹੋਈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦਸ ਸਾਲ ਦੇ ਸ਼ਾਸਨ 'ਚ ਹੋਈ।
ਪ੍ਰਧਾਨ ਜੀ, ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਕਹਿੰਦੇ ਅਸੀਂ ਬਹੁਤ ਆਪਣਾ ਵਾਅਦੇ ਪੂਰੇ ਕੀਤੇ, ਕੀ ਕਹਿਣਾ ਚਾਹੋਗੇ?
ਦੇਖੋ, ਝੂਠ ਬੋਲ ਕੇ ਸੱਤਾ 'ਚ ਆਏ, ਉਹ ਗੱਲ ਨੂੰ ਲੋਕ ਮਹਿਸੂਸ ਕਰ ਚੁੱਕੇ ਨੇ, ਫਿਰ ਹੋਰ ਝੂਠ ਬੋਲਣ ਦੇ ਨੇ ਲੋਕ। ਇਹਨਾਂ ਦੇ ਹੁਣ ਝਾਂਸੇ ਜਾਣ ਵਾਲੇ ਨਹੀਂ। ਕਿਹੜਾ ਵਾਅਦਾ ਹੈ ਜਿਹੜਾ ਤੁਹਾਨੂੰ ਮੈਂ ਬੈਠਿਆ ਪੁੱਛਦਾ ਕਿ ਕਿਹੜਾ ਵਾਅਦਾ ਜਿਹੜਾ ਪੂਰਾ ਹੋ ਗਿਆ? ਰੇਤ ਦਾ ਮੈਂ ਗੱਲ ਪੁੱਛਦਾ, ਮਾਫੀਆ ਦੀ ਬੜੀ ਗੱਲ ਕੀਤੀ ਸੀ ਇਹਨਾਂ ਨੇ, ਰੇਤ ਦੀ ਬੜੀ ਦੁਹਾਈ ਪਾਈ ਸੀ, ਬਾਈ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਾਂਗੇ। ਮੈਨੂੰ ਪੁੱਛੋ, ਦੱਸੋ ਵੀ ਰੇਤ ਉਸ ਵੇਲੇ ਦੇ ਰੇਟ ਜਿਹੜੇ ਆ ਸਾਡੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਰਾਜ 'ਚ ਕੀ ਭਾਅ ਸੀ? ਜਦੋਂ ਇਹਨਾਂ ਨੇ ਬੜੀ ਵੱਡੀ ਇੱਕ ਦਵਾਈ ਦੇ ਦਿੱਤੀ ਸੀ, ਉਦੋਂ ਦੋ ਹਜ਼ਾਰ ਬਾਈ ਸੌ ਰੁਪਇਆ ਸੈਂਕੜਾ ਸੀ, ਅੱਜ ਛੇ ਹਜ਼ਾਰ ਪੈਂਹਠ ਸੌ ਰੁਪਇਆ ਸੈਂਕੜਾ। ਦੂਸਰੇ ਪਾਸੇ ਇਹਨਾਂ ਨੇ ਇੱਕ ਸਰਦਾਰ ਸ਼ਹੀਦ ਸਿੰਘ ਭਗਤ ਦੇ ਰਾਜਗੁਰੂ ਸੁਖਦੇਵ ਦੇ ਖਟਕੜ ਕਲਾਂ 'ਚ ਚਾਰ ਹਫ਼ਤਿਆਂ 'ਚ ਨਸ਼ਾ ਮੁਕਤ ਪੰਜਾਬ ਕਰਨ ਦੀ ਗੱਲ ਸਹੁੰ ਖਾਧੀ, ਜਿੱਦਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਖਾਧੀ। ਤੇ ਮੈਨੂੰ ਇੱਕ ਗੱਲ ਦੱਸੋ ਵੀ ਨਸ਼ਾ ਪੰਜਾਬ 'ਚ ਕਿੱਦਾਂ ਵਿਕ ਰਿਹਾ? ਇਹ ਰੋਜ਼ ਕਹਿੰਦੇ ਆ ਇੰਨੇ ਕਿਲੋ ਫੜਿਆ ਗਿਆ, ਇੰਨੇ ਕਿਲੋ ਫੜਿਆ ਗਿਆ। ਅੱਜ ਤੱਕ ਕੋਈ ਵੱਡਾ ਮਗਰਮੱਛ ਵੀ ਸਾਹਮਣੇ ਲਿਆਂਦਾ?
ਸਰ, ਜੇ ਗੱਲ ਕਰੀਏ ਤੇ ਆਪਣਾ ਆਖਣ ਕਿ ਕੇਜਰੀਵਾਲ ਨੂੰ ਝੂਠਾ ਫਸਾਇਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਤੇ?
ਕਮਾਲ ਹੋ ਗਈ ਹੈ। ਹਾਈ ਕੋਰਟ, ਮਾਨਨੀय ਹਾਈ ਕੋਰਟ, ਮਾਨਨੀय ਸੁਪਰੀਮ ਕੋਰਟ ਦੇ ਵਿੱਚ ਹਰ ਕੋਈ ਬੰਦਾ ਜਾਣਦਾ, ਜਾ ਕੇ ਵਕੀਲ ਗੱਲ ਰੱਖਦੇ ਆ। ਮੈਂ ਤਾਂ ਕਹਿੰਦਾ ਕੇਜਰੀਵਾਲ ਨੇ ਖੁਦ ਗੱਲ ਰੱਖੀ ਉੱਥੇ ਹਾਈ ਕੋਰਟ ਦੇ ਅੰਦਰ। ਇਹ ਗੱਲ ਉਹਨਾਂ ਨੇ ਪੁੱਛੀ ਵੀ ਜੇ ਤੁਹਾਡੇ ਕੋਲ ਈਡੀ ਕੋਲ ਕੋਈ ਸਬੂਤ ਆ ਤੇ ਉਹ ਦੇਖੋ। ਉਹਨਾਂ ਨੇ ਕਿਹਾ ਵੀ ਸਬੂਤ ਜਿਹੜਾ ਤੁਹਾਨੂੰ ਪਬਲਿਕਲੀ ਨਹੀਂ, ਅਸੀਂ ਦੇ ਦਿੰਦੇ ਹਾਂ, ਤੁਸੀਂ ਅੰਦਰ ਜਾ ਕੇ ਫਾਈਲ ਦੇਖ ਲਓ। ਉਹ ਫਾਈਲ ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਅਜੇ ਤੱਕ ਫੜਿਆ ਕਿਉਂ ਨਹੀਂ, ਅਜੇ ਤੱਕ ਫੜਿਆ ਕਿਉਂ ਨਹੀਂ ਇਹਨੂੰ? ਚਲੋ ਉਹਨਾਂ ਨੇ ਕਿਹਾ ਵੀ ਅਸੀਂ ਸੰਮਨ ਦੇਣੇ ਆ, ਸੰਮਨ ਦੇ ਕੇ ਅਸੀਂ ਫੜ ਸਕਦੇ ਹਾਂ, ਪਰ ਸੰਮਨ ਦੇ ਕੇ ਅਸੀਂ ਬੁਲਾਉਣਾ ਚਾਹੁੰਦੇ, ਪੁੱਛਗਿੱਛ ਕਰਨੀ ਚਾਹੁੰਦੇ ਹਾਂ। ਜਦੋਂ ਉੱਥੇ ਲਗਭਗ ਦੋ ਸੌ ਸੱਤਰ ਕਰੋੜ ਤੋਂ ਵੀ ਘਟਾਲਾ ਉਹਨਾਂ ਨੇ ਅੰਦਰ ਜੱਜ ਸਾਹਿਬ ਨੇ ਦੇਖਣ ਤੋਂ ਬਾਅਦ ਕਿਹਾ ਇਹਨੂੰ ਫੜੋ, ਤੇ ਮਹਾਰਾਜ ਉਹ ਸੁਪਰੀਮ ਕੋਰਟ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ, ਹਾਈ ਕੋਰਟ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਤੇ ਝੂਠਾ ਫੜਿਆ ਦਾ ਕਿ ਸੱਚਾ ਫੜਿਆ ਦਾ? ਤੇ ਸਿਸੋਦੀਆ ਵੀ ਝੂਠਾ ਫੜਿਆ ਦਾ ਹੋਣਾ ਜਿਹਨੂੰ ਕੋਰਟ ਜ਼ਮਾਨਤ ਨਹੀਂ ਅਜੇ ਤੱਕ ਮਿਲਣ ਦੀ। ਸਤਿੰਦਰਪਾਲ ਜੈਨ ਵੀ ਝੂਠਾ ਫੜਿਆ ਦਾ ਹੋਣਾ ਵੀ ਜਿਹਨੂੰ ਜ਼ਮਾਨਤ ਨਹੀਂ ਮਿਲਣ ਦੀ। ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਇਹਨਾਂ ਨੇ ਤਾਂ ਸਹੁੰ ਖਾਧੀ ਵੀ ਜੇ ਅਸੀਂ ਕਰਪਸ਼ਨ ਦਾ ਸਾਡੇ ਤੇ ਦਾਗ ਲੱਗ ਜਾਏਗਾ ਅਸੀਂ ਕੁਰਸੀ ਛੱਡ ਦਿਆਂਗੇ। ਉਹ ਤਾਂ ਜੇਲ੍ਹ 'ਚ ਬੈਠਾ ਹੈ, ਕੁਰਸੀ ਛੱਡਣ ਨੂੰ ਤਿਆਰ ਨਹੀਂ।
ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਬਚਾਓ ਯਾਤਰਾ ਜਿਹੜੀ ਸੁਖਬੀਰ ਸਿੰਘ ਬਾਦਲ ਕੱਢੀ ਜਾ ਰਹੀ ਹੈ, ਪਰ ਇਹਨਾਂ ਕੋਲ ਤਾਂ ਪੰਜਾਬ ਬਚਾਇਆ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਹੈ ਕਿ ਪੰਜਾਬ ਬਚਾਓ ਯਾਤਰਾ ਜਿਹੜੀ ਆ ਲੈ ਕੇ ਨਿਕਲਣਾ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਇਹ ਬੜੀ ਵੱਡੀ ਦਲੇਰਾਨਾ ਕੰਮ ਹੈ ਵੀ ਪੰਜਾਬ ਦੇ ਲੋਕ ਮਹਿਸੂਸ ਕਰਦੇ ਸੀ ਕਿ ਕੋਈ ਐ- ਐਸੀ ਪਾਰਟੀ ਜਿਹੜੀ ਪੰਜਾਬ ਦੇ ਪੰਜਾਬੀਆਂ ਦੀ ਬਾਂਹ ਫੜੇ। ਉਹ ਖੇਤਰੀ ਪਾਰਟੀ ਰਵਾਇਤੀ ਇੱਕੋ ਹੀ ਪਾਰਟੀ ਸੀ, ਕਿਉਂਕਿ ਰਵਾਇਤੀ ਪਾਰਟੀਆਂ ਜਿਹੜੀਆਂ ਕੇਂਦਰ ਦੀਆਂ ਜਾਂ ਦੂਸਰੀਆਂ ਪਾਰਟੀਆਂ ਉਹਨਾਂ ਨੂੰ ਵੇਖ ਚੁੱਕੀ ਸੀ। ਪੰਜਾਬ ਦੇ ਸੂਬੇ ਦੇ ਅੰਦਰ ਇੱਕ ਐਸੀ ਪਾਰਟੀ ਆਈ ਜਿਹਨੂੰ ਦਿੱਲੀ ਤੋਂ ਚਲਾਇਆ ਜਾ ਰਿਹਾ, ਪੰਜਾਬ ਦਾ ਰੁਪਈਆ ਜਿਹੜਾ ਬਾਕੀ ਸਟੇਟਾਂ 'ਚ ਜਾ ਰਿਹਾ ਹੈ। ਲੋਕ ਮਹਿਸੂਸ ਕਰਦੇ ਸੀ ਵੀ ਸਾਡੀ ਬਾਂਹ ਫੜਨ ਵਾਲਾ ਪੰਜਾਬ ਦੀ ਖੇਤਰੀ ਪਾਰਟੀ ਦਾ ਹੀ ਪਾਰਟੀ ਹੈ ਜਿਹੜੀ ਸਾਡੀ ਬਾਂਹ ਫੜ ਸਕਦੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਨੇ ਮਹਿਸੂਸ ਕੀਤਾ ਵੀ ਸਾਨੂੰ ਨਿਕਲਣਾ ਚਾਹੀਦਾ ਜਨਤਾ ਦੇ ਅੰਦਰ, ਜਨਤਾ ਦੇ ਅੰਦਰ ਜਾ ਕੇ ਗੱਲ ਰੱਖਣੀ ਚਾਹੀਦੀ। ਉਹ ਜਦੋਂ ਨਿਕਲੇ ਲੋਕਾਂ ਦੇ ਸੈਲਾਬ ਨੂੰ ਵੇਖ ਕੇ, ਤੇ ਅੱਜ ਕਹਿੰਦੇ ਪੰਜਾਬ ਬਚਾਓ ਯਾਤਰਾ ਨੇ ਪੰਜਾਬ ਅਸੀਂ ਬਚਾਇਆ। ਪੰਜਾਬ ਨੂੰ ਕਿਸ ਤਰ੍ਹਾਂ ਬਚਾਇਆ? ਪੰਜ ਹਜ਼ਾਰ ਕਰੋੜ ਤੋਂ ਉੱਤੇ ਅਸੀਂ ਕਰਜ਼ਾ ਲੈ ਲਿਆ। ਕੱਢੋ ਪੰਜ ਲੱਖ ਹਜ਼ਾਰ ਕਰੋੜ ਰੁਪਈਆ ਦਾ ਕਿੰਨੇ ਵਿਅਕਤੀ ਦੇ ਉੱਤੇ ਕਿੰਨਾ ਰੁਪਈਆ ਪੰਜਾਬ ਦੇ ਉੱਤੇ ਆਉਂਦਾ ਇੱਕ ਬੰਦੇ ਤੇ, ਕਿੰਨੀ ਦੇਰ 'ਚ ਲੈ ਲਿਆ? ਪੰਜਾਬ ਕਰਜ਼ੇ 'ਚ ਡੁੱਬਾ ਤਾ, ਫਾਈਨੈਂਸ਼ੀਅਲ ਪੋਜੀਸ਼ਨ ਖਰਾਬ ਹੋ ਗਈ ਹੈ ਔਰ ਕੋਈ ਨਕੇਲ ਨਹੀਂ ਹੈ, ਬੀਬੀਆਂ ਭੈਣਾਂ ਦੀ ਸੁਰੱਖਿਆ ਨਹੀਂ ਹੈ, ਆਮ ਆਦਮੀ ਨੂੰ ਗੈਂਗਸਟਰਾਂ ਦਾ ਡਰ ਸਤਾਉਣ ਡਿਆ ਔਰ ਪੰਜਾਬ ਦੇ ਅੰਦਰ ਨਸ਼ਾ ਦਿਨ ਬ ਦਿਨ ਵੱਧ ਰਿਹਾ। ਪ੍ਰਸ਼ਾਸਨ ਦੇ ਉੱਤੇ ਇਹਨਾਂ ਦੀ ਜਿੱਤੀ ਟੀਮ ਜਿਹੜੀ ਬਾਨਵੇਂ ਐਮ ਐਲ ਏ ਨੇ, ਉਹ ਦਬਾਅ ਬਣਾ ਕੇ ਪ੍ਰਸ਼ਾਸਨ ਤੋਂ ਕੰਮ ਕਰਾ ਰਹੀ ਹੈ। ਵਿਜੇ ਕੁੰਵਰ ਵਿਜੇ ਪ੍ਰਤਾਪ ਸਿੱਧੂ ਸਿੱਧੂ ਨੇ ਕਹਿ ਦਿੱਤਾ, ਉਹ ਇਹਨਾਂ ਦਾ ਹੀ ਐਮ ਐਲ ਏ ਹੈ ਨਾ, ਉਹ ਕੋਈ ਦੂਸਰੀ ਪਾਰਟੀ ਦਾ ਥੋੜ੍ਹਾ ਹੈ। ਜੇ ਬਾਕੀ ਕੋਈ ਬੋਲਦਾ ਨਹੀਂ ਤੇ ਇੱਥੇ ਝੂਠ ਦੀ ਜਿਹੜੀ ਕਲਾਸ ਆ ਉਹ ਚੱਲਦੀ ਪਈ ਆ। ਕਮੇਡੀਅਨ ਸਰਕਾਰ ਆ, ਉਹਨੂੰ ਕੋਈ ਨਹੀਂ ਪਤਾ ਕਿਦੋਂ ਕੀ ਬੋਲਦਾ।
ਡਾਕਟਰ ਦਲਜੀਤ ਸਿੰਘ ਚੀਮਾ ਦੇ ਗੁਰਦਾਸਪੁਰ ਤੋਂ ਅ, ਚੋਣ ਲੜਨ ਦੇ ਨਾਲ ਹੌਟ ਸੀਟ, ਸੂਤਰਾਂ ਦੇ ਹਵਾਲੇ ਤੋਂ ਖਬਰਾਂ ਲੋਕ ਕਹਿ ਰਹੇ ਹੌਟ ਸੀਟ ਬਣ ਚੁੱਕੀ ਹੈ। ਕੀ ਲੱਗਦਾ ਨਹੀਂ ਕੋਈ ਚੁਣੌਤੀਆਂ ਦਾ ਅ, ਸਾਹਮਣਾ ਕਰਨਾ ਪਊ?
ਮੈਂ ਤੇ ਕਹੂੰਗਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਕੋਰ ਕਮੇਟੀ ਅਕਾਲੀ ਦਲ ਨੇ ਜਿਹੜਾ ਫੈਸਲਾ ਲਿੱਤਾ ਨਾ, ਐਡਾ ਸੁਲਝਿਆ ਦਾ ਇਮਾਨਦਾਰ, ਜਿਹਦੀ ਡਿਗਨਿਟੀ ਤੇ ਕੋਈ ਬੰਦਾ ਸ਼ੱਕ ਨਹੀਂ ਕਰ ਸਕਦਾ ਔਰ ਪੰਜਾਬ ਦੀ ਆਵਾਜ਼ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਨਾਲ ਉਹਨਾਂ ਦਾ ਕੰਮ ਕੀਤਾ ਬੋਲਦਾ ਔਰ ਇੱਥੋਂ ਦੇ ਉਹ ਹਲਕੇ ਦੇ ਨੇ ਤੇ ਰੋਪੜ ਦੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਤੇ ਐਮ ਐਲ ਏ ਬਣਾਇਆ ਤੇ ਮੰਤਰੀ ਵੀ ਬਣੇ। ਅੱਜ ਉਹ ਅਗਰ ਇਸ ਹਲਕੇ ਤੋਂ ਚੁਣਾਵ ਲੜ ਰਹੇ ਆ, ਸਮੁੱਚਾ ਅਕਾਲੀ ਦਲ ਲਾਮਬੰਦ ਆ ਔਰ ਟੋਟਲ ਅਕਾਲੀ ਦਲ ਦਾ ਲਾਮਬੰਦ ਹੋਣਾ ਹੀ ਚੀਮਾ ਸਾਹਿਬ ਦੀ ਪਰਸਨੈਲਿਟੀ। ਔਰ ਚੀਮਾ ਸਾਹਿਬ ਇੱਕ ਨੇਕ ਇਨਸਾਨ ਨੇ। ਅੱਜ ਲੋਕ ਪਿਛਲੇ ਸਮੇਂ 'ਚ ਜਿਹੜਾ ਇੱਕ ਝਾੜੂ ਨੂੰ ਵੋਟ ਪਾ ਕੇ ਪਛਤਾਉਂਦੇ ਸੀ ਨਾ, ਅੱਜ ਉਹ ਵਿਅਕਤੀ ਲੱਭਣਾ ਚਾਹੁੰਦੇ ਆ ਵੀ ਵਿਅਕਤੀ ਚੰਗਾ ਕੌਣ। ਔਰ ਪੰਜਾਬੀ ਅਣਖੀ ਲੋਕ ਨੇ, ਉਹ ਆਪਣਾ ਇਹਦਾ ਨਿਸ਼ਾਨ ਜਿਹੜਾ ਐਤਕਾਂ ਚੋਣ ਨਿਸ਼ਾਨ ਤੱਕੜੀ ਜਿਹੜਾ ਇਸ ਕਰਕੇ ਆ ਕਿ ਚੀਮਾ ਸਾਹਿਬ ਬਹੁਤ ਵਧੀਆ ਅਤੇ ਮਿੱਠੇ ਸੁਭਾਅ ਦੇ ਵੀ ਆ ਅਤੇ ਕੰਮ ਕਰਨ ਵਾਲੇ ਵੀ ਆ ਅਤੇ ਪੰਜਾਬ ਦੀ ਆਵਾਜ਼ ਵੀ ਆ। ਕੱਲ੍ਹ ਨੂੰ ਲੋਕ ਸਭਾ 'ਚ ਵੀ ਆਵਾਜ਼ ਅਗਰ ਕੇਂਦਰ 'ਚ ਗੂੰਜੇਗੀ ਤਾਂ ਸਾਡੇ ਜ਼ਿਲ੍ਹੇ ਦਾ ਸੰਨੀ ਦਿਓਲ ਵਾਲਾ ਹਾਲ ਨਹੀਂ ਹੋਊਗਾ, ਕਿਉਂਕਿ ਛੱਡ ਕੇ ਹੀ ਤੁਰ ਗਏ। ਪਹਿਲਾਂ ਜਾਖੜ ਸਾਹਿਬ ਵੀ ਆਏ ਸੀ ਇੱਥੇ ਬਾਹਰੋਂ, ਜਾਖੜ ਸਾਹਿਬ ਨੂੰ ਵੀ ਪਹਿਲਾਂ ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਸੀ, ਜਿੱਤੇ ਵੀ ਸੀ। ਜਾਖੜ ਸਾਹਿਬ ਮੁੜ ਕੇ ਆਏ ਤੇ ਦੁਬਾਰਾ ਕਿੰਨਿਆਂ ਕਿੱਦਾਂ ਬਟਾਲਾ ਇੱਧਰੋਂ ਜ਼ਿਲ੍ਹੇ 'ਚੋਂ ਹਾਰ ਕੇ ਗਏ। ਆਉਣ ਵਾਲੇ ਸਮੇਂ 'ਚ ਇਹ ਜਿਹੜੀ ਇਹ ਚੁਣਾਵ ਆ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲ ਰਹੀ ਆ, ਲੋਕ ਖੇਤਰੀ ਪਾਰਟੀ ਨੂੰ ਅੱਗੇ ਵਧਦਾ ਵੇਖਣਾ ਚਾਹੁੰਦੇ ਨੇ, ਕਿਉਂਕਿ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਡਿਵੈਲਪਮੈਂਟ ਦੀ ਗੱਲ ਹੈ, ਉਹ ਲੋਕ ਮਹਿਸੂਸ ਕਰਦੇ ਆ ਵੀ ਅਸੀਂ ਇਹਨਾਂ ਕੋਲੋਂ ਹੀ ਪੂਰੀ ਕਰ, ਇਹੋ ਇੱਕ ਤਾਕਤ ਬਣ ਕੇ ਸਾਡੇ।
ਸਭ ਛੋਟਾ ਤੇ ਆਖਰੀ ਸਵਾਲ, ਜਿਹੜੀ ਕੱਲ ਮੀਟਿੰਗ ਰੱਖੀ ਗਈ ਸੀ ਗੁਰਦਾਸਪੁਰ, ਇੱਕ ਬੰਨੇ ਪੂਰੇ ਜ਼ਿਲ੍ਹੇ ਦੀ ਮੀਟਿੰਗ ਸੀ ਮੁੱਖ ਮੰਤਰੀ ਦੇ ਆਉਣ ਤੇ, ਇੱਕ ਬੰਨੇ ਇਕੱਲੇ ਵਿਧਾਨ ਸਭਾ ਹਲਕਾ ਬਟਾਲੇ ਦੀ ਮੀਟਿੰਗ ਸੀ, ਕੰਪੈਰੀਜ਼ਨ ਕਰੀਏ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਪਹਿਲੀ ਗੱਲ ਕਹੀ ਹੈ, ਮੁੱਖ ਮੰਤਰੀ ਜੀ ਨੇ ਕੁਝ ਕੀਤਾ ਹੁੰਦਾ ਤਾਂ ਲੋਕ ਵੀ ਉੱਥੇ ਆ ਜਾਂਦੇ ਪੂਰੇ ਪੂਰੇ ਜ਼ੋਰ ਨਾਲ। ਕੁਝ ਲੋਕ ਅਜੇ ਜਿਹੜੇ ਕੋਈ ਹੁੰਦਾ ਸੀ ਸਰਕਾਰਾਂ ਵੇਲੇ ਲਾਸਟ ਟਾਈਮ 'ਤੇ ਬਦਲਦੇ ਸੀ, ਇੱਥੇ ਲੋਕੀ ਤਿੰਨ ਸਾਲ ਪਹਿਲਾਂ ਬਦਲ ਗਏ ਨੇ। ਔਰ ਜੇ ਬੱਝੇ ਬਜਾਏ ਕੋਈ ਸਰਪੰਚ ਜਾਂ ਕੋਈ ਅੱਗੇ ਆਗੂ ਲੱਗੇ ਲੀਡਰ ਲੈ ਵੀ ਗਏ ਨੇ, ਉਹ ਇਹ ਨਹੀਂ ਹੈਗੇ ਕਿ ਉਹ ਵੋਟਾਂ ਵਾਸਤੇ ਲੈ ਗਏ ਨੇ, ਉਹ ਆਪਣਾ ਆਪਣਾ ਦਿਖਾਉਣ ਵਾਸਤੇ ਲੈ ਗਏ। ਇਹ ਸਾਡਾ ਜਿਹੜਾ ਮੀਟਿੰਗ ਹੋਈ ਹੈ, ਇਹਦੇ 'ਚ ਵਰਕਰ ਆਏ ਨੇ, ਵਰਕਰ ਜਿਹੜੇ ਆ ਅਕਾਲੀ ਦਲ ਦੇ ਅਤੇ ਸ਼ਹਿਰ ਦੇ ਵਰਕਰ ਆਏ, ਕਿਉਂਕਿ ਇੱਥੋਂ ਦੇ ਲਗਭਗ ਜਿਹੜੀ ਜਦੋਂ ਮੈਂ ਜੁਆਇਨ ਕੀਤਾ ਸੀ ਇੰਡਸਟਰੀ ਤੋਂ ਲੈ ਕੇ ਬੀਜੇਪੀ ਦੇ ਐਕਸ ਕੌਂਸਲਰ, ਕੌਂਸਲਰ ਮੌਜੂਦਾ ਔਰ ਸਾਰੇ ਲੋਕ ਅਕਾਲੀ ਦਲ 'ਚ ਸ਼ਮੂਲੀਅਤ ਕਰ ਚੁੱਕੇ। ਉਹਨਾਂ ਦੀ ਸ਼ਮੂਲੀਅਤ ਦਾ ਮੈਨੂੰ ਅੱਜ ਇਹ ਵਾਧਾ ਮਿਲਣ ਡਿਆ ਕਿ ਲੋਕ ਜਿਹੜਾ ਮੇਰੇ ਕੰਮਾਂ ਕਰਕੇ, ਮੇਰੇ ਪਿਆਰ ਕਰਕੇ, ਮੇਰੀ ਕੋਈ ਸ਼ਕਲ ਨਹੀਂ ਸੋਹਣੀ, ਮੇਰਾ ਕੰਮ ਬੋਲਦਾ, ਪਰ ਲੋਕਾਂ ਨੂੰ ਇਹ ਵੀ ਪਤਾ ਬਟਾਲੇ ਦਿਆਂ ਨੂੰ ਵੀ ਮੈਂ ਜਦੋਂ ਖਲੋਨਾ ਵਾਂ, ਜਿਹਦੇ ਨਾਲ ਖਲੋ ਗਿਆ ਉਹਦੇ ਤੋਂ ਮੈਂ ਕਦੀ ਦੋਗਲਾਪਨ ਤੇ ਨਹੀਂ। ਮੇਰਾ ਉਹਨਾਂ ਲੋਕਾਂ ਨੂੰ ਵੀ ਧੰਨਵਾਦ ਆ। ਬਾਕੀ ਤੁਹਾਡੇ ਰਾਹੀਂ ਮੈਂ ਵੀ ਬੇਨਤੀ ਕਰੂੰਗਾ ਕਿ ਲੋਕ ਇਸ ਹਲਕੇ 'ਚੋਂ ਵੱਡੀ ਲੀਡ ਦੇ ਕੇ ਅਕਾਲੀ ਦਲ ਨੂੰ ਜਿਤਾਉਣ।